ਮੂਵੀਆਂ ਸਰਤਾਜ ਦੀਆਂ ਜਿੰਨੀਆਂ ਵੀ ਆ, ਉਹਨਾਂ ਦੇ Song ਆ ਚਾਹੇ ਮੂਵੀਆਂ ਉਹਨਾਂ ਦੀਆਂ ਫੈਮਿਲੀ 'ਚ ਬਹਿ ਕੇ ਵੇਖਣ ਵਾਲੀਆਂ।
सरताज जी के तो वैसे ही फिल्में काफ़ी वाकई में बड़ी अच्छी आती हैं और ये जो अभी आ रही है Hoshiar Singh, ये देखते हैं ये कैसी है।
ਸੋ ਤੁਸੀਂ ਸਤਿੰਦਰ ਸਰਤਾਜ ਦੀਆਂ ਫਿਲਮਾਂ ਪਹਿਲਾਂ ਦੇਖੀਆਂ, ਅ, ਨਵੀਂ ਫਿਲਮ ਆ ਰਹੀ Hoshiar Singh, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਸਤਿੰਦਰ ਸਰਤਾਜ ਦੀ ਮੂਵੀ ਬੜੀ ਪਿਆਰੀ ਆਈ Hoshiar Singh, ਉਹ 'ਚ ਕਮੇਡੀ ਬਹੁਤ ਅੱਛੀ ਆ। ਔਰ ਉਹਨਾਂ ਨੇ ਉਹ ਮੈਡਮ ਕੋਲ ਜਾਂਦਾ ਕਿ ਮੈਡਮ ਕਹਿੰਦੀ ਲਵਾਈਨ ਲਵਾਈਨ, ਉਹ ਕਹਿੰਦਾ ਲਵਾਈਨ ਨਹੀਂ ਲਵਾਈਨ ਹੁੰਦਾ। ਉਹ ਉਹ ਕਹਿੰਦਾ ਆਪਣਾ ਦਿਮਾਗ ਪਹਿਲਾਂ ਸ਼ਾਰਪ ਕਰੋ। ਉਹ ਬਹੁਤ ਅੱਛੀ ਲੱਗੀ ਔਰ ਅਸੀਂ ਸੱਤ ਫਰਵਰੀ ਨੂੰ ਆ ਰਹੀ ਹੈ ਮੂਵੀ, ਤੁਸੀਂ ਸਾਰੇ ਦੇਖਣ ਜਾਇਓ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਸੱਤ ਫਰਵਰੀ ਨੂੰ ਸਤਿੰਦਰ ਸਰਤਾਜ, ਜਿਨ੍ਹਾਂ ਨੂੰ ਦੁਨੀਆ ਬੇਹੱਦ ਪਿਆਰ ਕਰਦੀ ਕਿਉਂਕਿ ਉਹਨਾਂ ਦੇ ਲੀਰਿਕਸ, ਉਹਨਾਂ ਦੇ ਗਾਣੇ ਜਿਹੜੇ ਅ, ਜਿਹੜੇ ਇੱਕ ਵੱਖਰੀ ਜਿਹੜੀ ਪਛਾਣ ਹੈਗੀ, ਤਾਂ ਉਹਨਾਂ ਦੀ ਇੱਕ ਫਿਲਮ ਆ ਰਹੀ ਹੈ Hoshiar Singh, ਜਿਹੜੀ ਫਰਵਰੀ ਚ ਰਿਲੀਜ਼ ਹੋ ਰਹੀ ਹੈ। ਸਾਡੇ ਨਾਲ ਆਡੀਅੰਸ ਹੈਗੀ ਹੈ। ਕਿਵੇਂ ਦੇਖਦੇ ਹੋ ਸਰਤਾਜ ਦੀ ਫਿਲਮਾਂ ਪਹਿਲਾਂ ਗਾਣੇ, ਉਹਨਾਂ ਦੀ ਫਿਲਮਾਂ ਬੈਕ ਟੂ ਬੈਕ ਆ ਰਹੀਆਂ ਨੇ, ਤੇ ਕਿੰਨਾ ਕੁ ਉਹਨਾਂ ਦੇ ਤੁਸੀਂ ਪਹਿਲੀਆਂ ਫਿਲਮਾਂ ਨੂੰ ਪਸੰਦ ਕੀਤਾ, ਤਾਂ ਹੁਣ Hoshiar Singh ਆ ਰਹੀ ਹੈ?
ਇਹ ਸਰਤਾਜ ਦੀਆਂ ਸਾਰੀਆਂ ਫਿਲਮਾਂ ਹੀ ਫੈਮਿਲੀ ਦੇ ਵਿੱਚ ਬਹਿ ਕੇ ਦੇਖਣ ਯੋਗ ਹੁੰਦੀਆਂ ਜੀ। ਅਤੇ ਪਹਿਲਾਂ ਇੱਕ ਮੂਵੀ ਆਈ ਸੀ ਜਿਹਦੇ 'ਚ ਟੀਚਰ ਦਾ ਰੋਲ ਕੀਤਾ ਸੀਗਾ, ਉਹ ਵੀ ਬਹੁਤ ਵਧੀਆ ਮੂਵੀ ਸੀ। ਮੇਨ ਸਾਰੀਆਂ ਮੂਵੀਆਂ ਹੀ ਸਰਤਾਜ ਦੀਆਂ ਜਿੰਨੀਆਂ ਵੀ ਆ, ਉਹਨਾਂ ਦੇ Song ਆ ਚਾਹੇ ਮੂਵੀਆਂ ਉਹਨਾਂ ਦੀਆਂ ਫੈਮਿਲੀ 'ਚ ਬਹਿ ਕੇ ਵੇਖਣ ਵਾਲੀਆਂ। ਅਤੇ ਅਸੀਂ ਪਿੱਛੇ ਵੀ ਸਰਤਾਜ ਦੀਆਂ ਸਾਰੀਆਂ ਮੂਵੀਆਂ ਵੇਖੀਆਂ ਅਤੇ ਆਉਣ ਵਾਲੀ ਮੂਵੀ ਨੂੰ ਵੀ ਵਧੀਆ ਹੁੰਗਾਰਾ ਮਿਲੇਗਾ ਅਤੇ ਅਸੀਂ ਜ਼ਰੂਰ ਦੇਖਣ ਜਾਵਾਂਗੇ ਜੀ।
ਜਿਹੜੀ Hoshiar Singh ਮੂਵੀ ਤੁਸੀਂ Trailer ਦੇਖਣ ਦੇ ਦੱਸਿਆ ਗਿਆ ਹੈ ਕਿ ਅੱਜ ਕੱਲ੍ਹ ਸਕੂਲਾਂ ਦਾ ਸਿਸਟਮ ਦੱਸਿਆ ਗਿਆ ਕਿ ਸਕੂਲਾਂ ਦੇ ਵਿੱਚ ਮੈਡਮ ਜਾਂ ਜਿਹੜਾ ਸਿਸਟਮ ਹੈਗਾ ਉਹ ਇੰਨਾ ਚੰਗਾ ਨਹੀਂ ਹੈਗਾ, ਜਿੰਨਾ ਕਰਕੇ ਜਿਹੜਾ ਇੱਕ ਫਿਲਮ 'ਚ ਦਰਸਾਇਆ ਗਿਆ, ਜੋ Trailer 'ਚ ਦਿਖਾਇਆ ਗਿਆ ਹੈ।
ਹਾਂਜੀ ਹਾਂਜੀ ਪਹਿਲਾਂ ਵਾਲੀ ਮੂਵੀ ਦੇ ਵਿੱਚ ਵੀ ਉਹਨਾਂ ਦਾ ਇੱਕ ਮੈਸੇਜ ਸੀਗਾ ਕੁੜੀਆਂ ਪ੍ਰਤੀ, ਅਤੇ ਹੁਣ ਵਾਲੀ ਵੀ ਮੂਵੀ ਦੇ ਵਿੱਚ ਉਹਨਾਂ ਦੀ ਕੋਈ ਵੀ ਮੂਵੀ ਹੁੰਦੀ ਆ, ਉਹਦੇ ਵਿੱਚ ਜ਼ਰੂਰ ਉਹ ਮੈਸੇਜ ਜ਼ਰੂਰ ਦਿੰਦੇ ਆ। ਉਹਨਾਂ ਦੇ ਗਾਣੇ ਚਾਹੇ ਮੂਵੀ, ਉਹਨਾਂ ਦੀ ਹਰੇਕ ਮੂਵੀ ਦੇ ਵਿੱਚ ਐਂਡ 'ਤੇ ਕੋਈ ਨਾ ਕੋਈ ਮੈਸੇਜ ਜ਼ਰੂਰ ਮਿਲਦਾ। ਸਾਨੂੰ ਉਮੀਦ ਆ ਵੀ ਇਸ ਮੂਵੀ ਦੇ ਵਿੱਚ ਵੀ ਐਂਡ 'ਤੇ ਕੋਈ ਨਾ ਕੋਈ ਮੈਸੇਜ ਜ਼ਰੂਰ ਮਿਲੇਗਾ ਅਤੇ ਜ਼ਰੂਰ ਦੇਖਣ ਜਾਵਾਂਗੇ ਜੀ।
ਤੁਸੀਂ ਕਿੰਨਾ ਕੁ ਸਰਤਾਜ ਦੇ ਗਾਣੇ ਗਾਣੇ ਉਹਨਾਂ ਦੇ ਗਾਣੇ ਗੱਡੀਆਂ 'ਚ ਕਹਿੰਦੇ ਨੇ ਲੋਕੀ, ਕਹਿੰਦੇ ਤਿੰਨ ਤਿੰਨ ਸੌ ਚਾਰ ਚਾਰ ਸੌ ਕਿਲੋ ਸਫ਼ਰ ਸਫ਼ਰ ਕਰ ਜਾਂਦੇ ਨੇ, ਬੋਰ ਨਹੀਂ ਕਰਦੇ ਉਹਨਾਂ ਦੇ ਗਾਣੇ।
नहीं, उनके गाने वाकई में बड़े अच्छे होते हैं सतिंदर सरताज जी के। और अभी एक ना पिछले दिनों फिल्म आई थी उनकी शायर, बड़ी शानदार फिल्म थी, नीरू बाजवा के साथ उनकी फिल्म थी, वो फिल्म मैंने देखी थी।
ਜੀ,
फैमिली वाली लव, मतलब लव लव पे फिल्म थी, प्यार पे मोहब्बत पे फिल्म थी। तो सरताज जी के तो वैसे ही फिल्में काफ़ी वाकई में बड़ी अच्छी आती हैं और ये जो अभी आ रही है Hoshiar Singh, ये देखते हैं ये कैसी है। वैसे तो उम्मीद यही लगा के बैठते हैं कि काफ़ी अच्छी फिल्म होगी ये भी।
ਬਿਲਕੁਲ, ਉਹ ਉਨਕੀ ਉਹਨੀ ਜਿਹੜੀ ਫਿਲਮ ਹੈਗੀ, ਉਹਦੇ 'ਚ ਸਿਸਟਮ ਬਾਰੇ ਦੱਸਿਆ ਕਿ ਸਕੂਲ ਜਾਂ ਜਿਹੜਾ ਹੁਸ਼- ਸਰਤਾਜ ਸਤਿੰਦਰ ਸਰਤਾਜ ਹੁਸ਼ਿਆਰ ਹੁੰਦਾ ਹੈ, ਜਾਂ ਸਾਡੇ ਸਕੂਲਾਂ 'ਚ ਜਿਹੜਾ ਸਿਸਟਮ ਹੈਗਾ ਹੈ, ਉੱਥੇ ਹੁਸ਼ਿਆਰ ਜੇ ਕਿਤਾਬਾਂ 'ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਐਕਟੀਵਿਟੀ ਘੱਟ ਕਰਾਈ, ਉਹ ਸਾਰੀ ਦਿਖਾਈ ਗਈਆਂ ਫਿਲਮ 'ਚ।
हाँ, वो स- जो अभी जो Hoshiar Singh आ रही है, ये अ, सात को रिलीज है ना शायद, सात फरवरी को।
ਜੀ ਜੀ ਜੀ
तो म, देखते हैं क्या है। मैंने तो टिकट लेके देखना है फिल्म। सात को रिलीज होगी, आठ को, अगर सात सात को तो हमें नहीं देखने देते।
ਜੀ ਜੀ।
तो जब भी हो, मतलब आठ को देखेंगे, ज़रूर देखेंगे, ये फिल्म आती है तो।
ਸੋ ਤੁਸੀਂ ਸਤਿੰਦਰ ਸਰਤਾਜ ਦੀਆਂ ਫਿਲਮਾਂ ਪਹਿਲਾਂ ਦੇਖੀਆਂ, ਅ, ਨਵੀਂ ਫਿਲਮ ਆ ਰਹੀ Hoshiar Singh, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਸਤਿੰਦਰ ਸਰਤਾਜ ਦੀ ਮੂਵੀ ਬੜੀ ਪਿਆਰੀ ਆਈ ਹੈ, ਸਰਤਾਜ Hoshiar Singh, ਉਹ 'ਚ ਕਮੇਡੀ ਬਹੁਤ ਅੱਛੀ ਆ। ਔਰ ਉਹਨਾਂ ਨੇ ਉਹ ਮੈਡਮ ਕੋਲ ਜਾਂਦਾ ਕਿ ਮੈਡਮ ਕਹਿੰਦੀ ਲਵਾਈਨ ਲਵਾਈਨ, ਉਹ ਕਹਿੰਦਾ ਲਵਾਈਨ ਨਹੀਂ ਲਵਾਈਨ ਹੁੰਦਾ। ਉਹ ਉਹ ਕਹਿੰਦਾ ਆਪਣਾ ਦਿਮਾਗ ਪਹਿਲਾਂ ਸ਼ਾਰਪ ਕਰੋ। ਉਹ ਬਹੁਤ ਅੱਛੀ ਲੱਗੀ ਔਰ ਅਸੀਂ ਸੱਤ ਫਰਵਰੀ ਨੂੰ ਆ ਰਹੀ ਹੈ ਮੂਵੀ, ਤੁਸੀਂ ਸਾਰੇ ਦੇਖਣ ਜਾਇਓ। ਅਸੀਂ ਤਾਂ ਉਸ ਮੂਵੀ ਨੂੰ ਦਸ ਬਟਾ ਦਸ ਦੇਵਾਂਗੇ।
ਤੇ ਮਤਲਬ ਤੁਸੀਂ Trailer ਦੇਖਿਆ, Trailer ਤੇ ਮਤਲਬ ਤੁਸੀਂ ਆਪਦੇ ਸਕੂਲ ਜਦੋਂ ਪੜ੍ਹਦੇ ਸੀ ਉਦੋਂ ਇਹ ਜਿਹਾ ਹੁੰਦਾ ਸੀ, ਮੈਡਮਾਂ ਜੇ ਤੁਸੀਂ ਮੈਡਮ ਨੂੰ ਕਿਹਾ ਹੋਵੇ ਮੈਡਮ ਸਹੀ ਆ ਹੈਗਾ, ਤੇ ਮੈਡਮ ਨੂੰ ਕਿਹਾ ਹੋਵੇ ਵੀ ਤੂੰ ਤੂੰ ਹੱਲ
ਤੂੰ ਗਲਤ, ਮੈਡਮ ਸਾਨੂੰ ਕਹਿੰਦੀ ਤੂੰ ਗਲਤ ਬੋਲ ਰਿਹਾ, ਮੈਂ ਸਹੀ ਬੋਲ ਰਹੀ ਹਾਂ।
ਹੂੰ ਹੂੰ
ਬਸ ਉਸ ਤੋਂ ਬਾਅਦ ਮੈਂ ਸਾਨੂੰ ਕ- ਕਹਿੰਦੀ ਸੀ ਕਲਾਸ ਤੋਂ ਬਾਹਰ ਨਿਕਲ ਜਾਓ। ਫਿਰ ਅਸੀਂ ਆਪਣੀ ਆਪਣੀ ਪਨਿਸ਼ਮੈਂਟ ਲੈ ਕੇ ਆਪਣੀ ਫਿਰ ਨੈਕਸਟ ਕਲਾਸ 'ਚ ਵੜ ਜਾਂਦੇ ਸੀ ਅਸੀਂ।
ਮਤਲਬ ਤੁਸੀਂ ਮੈਡਮਾਂ ਨੂੰ ਆਪਦੇ ਸਮੇਂ ਦੱਸਦੇ ਸੀ ਵੀ ਇਹ ਸਹੀ ਹੈਗਾ, ਵੀ ਉਹ ਤੁਹਾਨੂੰ ਉਦੋਂ ਪਨਿਸ਼ਮੈਂਟ ਦੇ ਦਿੰਦੇ ਸੀ।
ਪਨਿਸ਼ਮੈਂਟ ਦੇ ਕੇ ਸਾਨੂੰ ਕਹਿੰਦੇ ਸੀ ਇਹ ਇਹ ਪੀਰੀਅਡ ਆਪਕੇ ਲਈ ਨਹੀਂ ਲੱਗ, ਇਹ ਪੀਰੀਅਡ ਪੀਰੀਅਡ ਨਹੀਂ ਲੱਗੂਗਾ, ਅਗਲੇ ਪੀਰੀਅਡ 'ਚ ਆਪਣੀ ਮੈਡਮ ਨੂੰ ਸੋਰੀ ਫੀਲ ਕਰੇ ਫਿਰ ਵੜਿਓ।
ਤੇ ਸਕੂਲਾਂ 'ਚ ਅਕਸਰ ਦੇਖਦੇ ਆ ਮੈਡਮਾਂ ਨਾ ਪੜ੍ਹਾ ਕੇ ਸਲਾਈਆਂ ਕਢਾਈਆਂ ਕਰਦੇ, ਉਦੋਂ ਇਹ ਚੀਜ਼ਾਂ ਹੁੰਦੀਆਂ ਸੀ, ਅੱਜ ਵੀ ਅਸੀਂ ਦੇਖਦੇ ਹਾਂ ਚੀਜ਼ਾਂ ਹੁੰਦੀਆਂ ਨੇ।
ਪਰ ਸਾਡੇ ਜਿਹੜੇ ਅੱਜ ਦਾ ਟਾਈਮ ਹੋ ਰਿਹਾ ਕਿ ਮੈਡਮ ਆਪਣੀ ਕੋਈ ਰੀਲਾਂ ਬਣਾ ਰਹੀ ਹੈ, ਕੋਈ Instagram ਚਲਾ ਰਹੀ ਹੈ, ਕੋਈ ਆਪਣਾ ਸਨੈਪਚੈਟ ਚਲਾ ਰਹੀ ਹੈ। ਪਰ ਸਾਡੇ ਟਾਈਮ ਮੈਡਮ ਸਾਡੇ ਟਾਈਮ ਸਟੱਡੀ ਹੁੰਦੀ ਸੀ, ਪਰ ਸਟੱਡੀ ਦੀ ਵੈਲਿਊ ਵੀ ਹੁੰਦੀ ਸੀ ਉਸ ਟਾਈਮ। ਅੱਜ ਦੇ ਟਾਈਮ ਸਟੱਡੀ ਦੀ ਵੈਲਿਊ ਨਹੀਂ ਹੈ ਕੋਈ ਵੀ।
ਅੱਛਾ, ਨਹੀਂ ਹੈਗੀ। ਤੇ Hoshiar Singh ਮਤਲਬ ਬਹੁਤ ਮੈਸੇਜ ਦੇਗੀ ਟੀਚਰਾਂ ਨੂੰ ਵੀ, ਬੱਚਿਆਂ ਨੂੰ ਵੀ।
ਹਾਂਜੀ, ਇਹ ਇਹ ਮੂਵੀ ਸਾਰੇ ਮੂਵੀ 'ਚ ਸਭ ਨੂੰ ਉਹ ਦੇਗੀ, ਮੈਸੇਜ ਦਊਗੀ ਆਪਣਾ।